ਉਹ ਭੇਖ ਹੋਵੇ, ਦੇਖੋ ਨਾ, ਆਦਮੀ ਆਦਮੀ ਨੂੰ ਚੰਗਾ ਸਮਝਦਾ, ਜਾਨਵਰਾਂ ਨੂੰ। ਜੇ ਭੇਖ ਆਦਮੀ ਹੈ ਤਾਂ ਹੀ ਆਦਮੀ ਆਦਮੀ ਨੂੰ ਚੰਗਾ ਸਮਝਦਾ ਨਾ, ਉਹਦਾ ਇਹੋ ਜਿਹਾ ਭੇਖ ਹੈ ਹੀ ਨਹੀਂ। ਫਿਰ ਭੇਖ ਦੇ ਵਿੱਚ ਇਹ ਜੀ ਹਿੰਦੁਸਤਾਨੀ ਹੈ, ਇਹ ਜੀ ਪੰਜਾਬੀ ਹੈ, ਇਹਦੀ ਚਮੜੀ ਕਿਹੋ ਜਿਹੀ ਹੈ, ਫਿਰ ਇਹੋ ਜਿਹੀਆਂ ਗੱਲਾਂ ਨੇ। ਦੇਸ਼ ਕਿਹੜਾ, ਫਿਰ ਦੇਸ਼ ਦੇ ਵਿੱਚ ਸੂਬਾ ਕਿਹੜਾ, ਸੂਬੇ 'ਚ ਫਿਰ ਜ਼ਿਲ੍ਹਾ ਕਿਹੜਾ, ਜ਼ਿਲ੍ਹੇ 'ਚ ਫਿਰ ਤਹਿਸੀਲ ਕਿਹੜੀ ਹੈ, ਤਹਿਸੀਲ 'ਚ ਫਿਰ ਸ਼ਹਿਰ ਕਿਹੜਾ ਹੈ, ਪਿੰਡ ਕਿਹੜਾ, ਫਿਰ ਮੁਹੱਲਾ ਕਿਹੜਾ, ਫਿਰ ਗਾਹਾਂ ਸਾਡਾ ਉਹਦੇ 'ਚ ਉਹ ਖਾਨਦਾਨ ਕੀ ਹੈ। ਹੌਲੀ ਹੌਲੀ ਆਉਂਦਾ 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 ਘਰ ਤੱਕ ਪਹੁੰਚ ਜਾਂਦਾ। ਪ੍ਰਕਾਰ ਟਾਈਟ ਕਰਦਾ ਕਰਦਾ ਦਾਇਰਾ ਆਪਣੇ ਤੇ ਆ ਟਿਕਦੀ ਹੈ ਸੂਈ। ਇਹੋ ਜਿਹਾ ਉਹਦੇ ਕੋਲ ਕੁਝ ਨਹੀਂ ਹੈ।
ਨਿਰਵੈਖੰ ਨਿਰਭੇਖੰ ਨਿਰੰਕਾਰ ਨਿਤਿਅੰ।
ਨਿਰੰਕਾਰ ਨਿਤਿਅੰ, ਹਮੇਸ਼ਾ ਨਿਰਾਕਾਰ ਰਹਿੰਦਾ, ਉਹ ਨਿਰਾਕਾਰ ਰਹਿੰਦਾ। ਇਹ ਜਿਹੜਾ ਨਿਰਾਕਾਰ ਦਾ ਜੀਵ ਵੀ ਹੈ, ਇਹਨੂੰ ਦੁਬਾਰਾ ਸਰੀਰ ਧਾਰਨ ਕਰਨਾ ਪੈਂਦਾ, ਕਿਉਂਕਿ ਸਾਬਤ ਨਹੀਂ ਹੈ। ਇਹ ਮਾਇਆ ਦੇ ਆਸਰੇ ਇਹ ਅੱਧਾ ਸੌਂ ਜਾਂਦਾ, ਅੱਧਾ ਜਾਗਦਾ ਰਹਿੰਦਾ। ਜਿਹੜਾ ਪਾਸਾ ਸੌਂ ਜਾਂਦਾ, ਜਿੰਨਾ ਚਿਰ ਉਹ ਜਾਗਦਾ ਨਹੀਂ ਹੈਗਾ, ਉਹਦੇ ਵਰਗਾ ਨਿੱਤਿਅੰਗ, ਉਹਦੇ ਵਾਲੇ ਗੁਣ ਨਹੀਂ ਹੋ ਜਾਂਦੇ ਨਾ।
ਨਿਰੰਕਾਰ ਨਿਤਿਅੰਗ।
ਨਿਰੰਕਾਰ ਨਿਤਿਅੰਗ ਨਹੀਂ ਹੋ ਜਾਂਦਾ, ਅਦਵੈਖੰਗ ਨਹੀਂ ਹੋ ਜਾਂਦਾ, ਅਭੇਖੰਗ ਨਹੀਂ ਹੋ ਜਾਂਦਾ, ਓਨਾ ਚਿਰ ਜੰਮਣ ਮਰਨ ਚ ਰਹਿੰਦਾ। ਇਹ ਸਾਰੇ ਉੱਤਲੇ ਗੁਣ ਇਹਦੇ ਚ ਆਉਣੇ ਨੇ, ਤਾਂ ਇਹਦਾ ਛੁਟਕਾਰਾ ਹੋਣਾ।
ਮਹਾਜੋਗ ਜੋਗੰ।
ਫਿਰ ਇਹਨੇ ਖਜ਼ਾਨੇ 'ਚ ਪੈਣੇ ਜਾ ਕੇ। ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਉਹ ਹੈ ਉਹੋ ਜਿਹਾ ਹੀ ਹੋਣਾ ਪੈਣਾ ਇਹਨੂੰ। ਫਿਰ ਜੋਗ ਹੈ, ਉਹਨੂੰ ਕਹਿੰਦੇ ਜੋਗ, ਜੁੜ ਗਿਆ, ਇੱਕ ਹੋ ਗਿਆ, ਫਿਰ ਇੱਕ ਹੋਊਗਾ।
ਮਹਾਜੋਗ ਜੋਗੰ ਸੁ ਪਰਮ ਪਵਿੱਤੰ।
ਮਹਾਜੋਗ ਜੋਗ, ਮਹਾਜੋਗ ਹੈ ਉਹਦਾ।
ਸੁ ਪਰਮ ਪਵਿੱਤੰ।
ਪਰਮ ਪਵਿੱਤਰ, ਸਭ ਨਾਲ ਜੁੜਿਆ ਹੋਇਆ, ਸਾਰਿਆਂ ਦਾ ਧਿਆਨ ਰੱਖਦਾ। ਜੁੜਿਆ ਹੋਇਆ ਮਤਲਬ ਧਿਆਨ ਹੈ ਸਾਰਿਆਂ ਦਾ, ਸਾਰਿਆਂ ਦੀ ਚਿੰਤਾ ਉਹਨੂੰ। ਇਹ ਨਹੀਂ ਹੈਗਾ ਵੀ ਇੱਧਰਲਾ ਦੋ ਗੇੜੇ ਮਾਰ ਗਿਆ ਦਾਲ ਵਾਲਾ ਬਾਲਟੀ 'ਚ, ਉਹ ਪਰਲੇ ਪਾਸੇ ਵਾਲੇ ਰੌਲਾ ਹੀ ਪਾਉਂਦੇ ਨੇ। ਐ ਨਹੀਂ ਕਰਦਾ ਉਹ, ਸਭ ਦਾ ਧਿਆਨ ਉਹਨੂੰ, ਜਿੱਦਾਂ ਲੋੜ ਹੈ ਜਦ ਹੀ।
ਅਜੇਯੰ।
ਸਿਸਟਮ ਐਸਾ ਬਣਾ ਕੇ ਰੱਖਿਆ ਹੈ। ਹਾਂਜੀ।
ਅਜੇਯੰ ਅਭੇਯੰ ਅਨਾਮੇ ਅਠਾਮੇ।
ਅਜੇਯੰ, ਤੈਨੂੰ ਕੋਈ ਜਿੱਤ ਨਹੀਂ ਸਕਦਾ। ਐ ਨਹੀਂ ਹੈਗਾ ਵੀ ਅੱਜ ਤੂੰ ਰਾਜਾ, ਕੱਲ੍ਹ ਨੂੰ ਕੋਈ ਹੋਰ ਹੋ ਜਾਊਗਾ। ਸ਼ਰੀਕ ਹੀ ਨਹੀਂ ਹੈ ਤੇਰਾ, ਜਿੱਤੂ ਤਾਂ ਨਾ ਜੇ ਕੋਈ ਸ਼ਰੀਕ ਹੋਊ। ਜਿਹੜੇ ਤੇਰੇ ਵਰਗੇ ਨੇ, ਉਹ ਤੁਸੀਂ ਸਾਰੇ ਇੱਕੋ, ਤੁਹਾਡੇ 'ਚ ਹੈ ਇੱਕ ਪ੍ਰੇਮ ਹੈ।
ਕੋਈ ਔਗਣ ਨਹੀਂ, ਕੋਈ ਮੈਂ ਨਹੀਂ, ਕੋਈ ਵਰਣਨਾ ਨਹੀਂ, ਕੋਈ ਇੱਛਾ ਹੀ ਨਹੀਂ। ਹਾਂਜੀ, ਆਪਣੇ ਵਾਸਤੇ ਕੋਈ ਇੱਛਾ ਨਹੀਂ ਹੈ।
ਅਨਾਮੰ ਅਠਾਵੰ।
ਹਾਂਜੀ,
ਮਹਾਜੋਗ ਜੋਗੰ ਮਹਾਕਾਮ ਕਾਮੰ।
ਮਹਾਜੋਗ ਜੋਗ, ਮਹਾਜੋਗ ਹੈ ਤੇਰਾ ਸਭ ਨੂੰ। ਦੇਖੋ ਨਾ, ਸਾਰਾ ਆਦਮੀਆਂ ਨਾਲੇ ਨਹੀਂ ਜੁੜਿਆ ਹੋਇਆ। ਅੱਜ ਜਿੰਨੇ ਪਲੈਨਟ ਨੇ ਸਾਰੇ ਇਹਨਾਂ ਨਾਲ ਵੀ ਜੁੜਿਆ। ਕੋਈ ਆਪਣਾ ਰਾਹ ਨਾ ਬਦਲ ਲੈ, ਛੱਡ ਦੇਵੇ, ਕੋਈ ਟਕਰਾ ਨਾ ਜਾਵੇ ਦੂਏ ਚ, ਸਾਰਾ ਸਿਸਟਮ ਨਾਲ ਜੁੜਿਆ ਹੋਇਆ। ਮਹਾਜੋਗ ਜੋਗ ਮਹਾ, ਤੇਰੀ ਕਾਮਨਾ ਕਿੰਨੀ ਹੈ?
ਮਹਾਕਾਮ ਕਾਮੰ।
ਐਡੀ ਬੜੀ ਸ੍ਰਿਸ਼ਟੀ ਹੈ, ਸਭ ਹੀ ਐਵੇਂ ਸਭ ਹੋ ਜੂ। ਜ਼ਿੰਮੇਵਾਰੀ ਹੈ ਇਹ ਕਾਮਨਾ, ਜ਼ਿੰਮੇਵਾਰੀ ਹੈ ਤਾਂ ਕਾਮਨਾ ਹੋਊਗੀ। ਸ੍ਰਿਸ਼ਟੀ ਰਚੀ ਹੈ, ਐਡਾ ਬੜਾ ਜਿਹੜਾ ਚੱਲਦਾ ਹੈ, ਉਹਦੀ ਕਾਮਨਾ ਤੇਰੇ ਅੰਦਰ ਵੀ ਚੱਲਦੀ ਰਹੇ। ਚੱਲਦੀ ਤਾਂ ਰਹੂ ਜੇ ਤੇਰੇ ਅੰਦਰ ਕਾਮਨਾ ਚੱਲਦੀ ਰਹਿਣ ਦੀ। ਜੇ ਤੇਰੀ ਕਾਮਨਾ ਖਤਮ ਹੋਈ, ਨਾ ਚੱਲਦੀ ਰਹੇ, ਤਾਂ ਸਾਰਾ ਖਤਮ ਹੋ ਜਾਊਗਾ। ਜਿੰਨਾ ਤੇਰੀ ਚਲਾਉਣ ਦੀ ਇੱਛਾ ਹੈ ਤੇਰੇ ਅੰਦਰ, ਇਹ ਚੱਲੂਗਾ ਸਿਸਟਮ। ਜਾਂ ਤੇਰੀ ਇੱਛਾ ਨਾ ਰਹੀ, ਖਤਮ ਹੋ ਜੂ। ਇਹ ਸੈਂਸ ਚ ਕੰਮ। ਹਾਂ,
ਅਲੇਖੰ ਅਭੇਖੰ ਅਨੀਲੰ ਅਨਾਦੰ।
ਅਲੇਖਮ, ਇਹ ਸਾਰੀ ਜਿਹੜੀ ਗੱਲ ਹੈ ਨਾ, ਲਿਖ ਰਹੇ ਹਾਂ, ਬੋਲ ਰਹੇ ਹਾਂ, ਲੇਖੇ ਤੋਂ ਵੈਸੇ ਗੱਲ ਹੈ ਪਰੇ, ਐਵੇਂ ਦੱਸ ਰਹੇ ਹਾਂ। ਇਹ ਲੇਖੇ ਲੂਖੇ ਵਾਲੀ ਕੋਈ ਗੱਲ ਨਹੀਂ ਹੈਗੀ। ਕਿਹੜੀ ਕਿਹੜੀ ਗੱਲ ਦੱਸੀ ਜਾਈਏ, ਲੇਖੇ ਤੇ ਪਰੇ ਹੀ ਆ ਗੱਲ, ਅੱਖਰ ਇਹ ਲਿਖਤ ਤੋਂ ਪਰੇ ਆ ਗੱਲ ਇਹ।
ਅਭੇਖੰ ਅਨੀਲੰ ਅਨਾਦੰ।
ਅਪੇਖੰ, ਭੇਖ ਵੀ ਤੇਰਾ ਲੇਖ ਤੋਂ ਪਰੇ ਹੀ ਹੈ। ਕੀ ਦਸੀਏ ਤੇਰੇ ਬਾਰੇ? ਅਭੇਖੰ ਕਹਿਤਾ, ਕਿਹਾ ਜਾ ਭੇਖੰ, ਕੋਈ ਬਸ ਗਾਂ ਖਤਮ। ਕਿਹਾ ਜਾ ਭੇਖੰ, ਕੋਈ ਜਵਾਬ ਨਹੀਂ ਹੈ। ਕਲਮ ਖੜ ਗਈ ਉੱਥੇ।
ਅਨੀਲੰ ਅਨਾਦੰ।
ਅਨੀਲੰ ਅਨਾਦੰ, ਅਨੀਲ ਹੈ ਗਿਣਤੀ ਮਿਣਤੀ ਦੇ ਪਰੇ। ਨੀਲ, ਨੀਲ ਗਿਣਤੀ ਦੇ ਵਿੱਚ ਆਉਂਦਾ ਲਫ਼ਜ਼, ਅਨੀਲ ਗਿਣਤੀ ਨਹੀਂ ਹੈ, ਗਿਣਤੀ ਤੇ ਪਰੇ।
ਅਨਾਦੰ।
ਅਨਾਦੰ ਮਤਲਬ ਹੈ ਤੇਰੇ ਤੇ ਕੋਈ ਨਾਦ, ਕੋਈ ਜਿਹੜਾ ਹੈ ਨਾ ਨਾਦੰ ਨਾ, ਤੇਰੇ ਅੰਦਰ ਕੋਈ ਨਾਦ ਨਹੀਂ ਪ੍ਰਗਟ ਹੁੰਦਾ, ਸਾਡੇ ਅੰਦਰ ਨਾਦ ਹੈ, ਸਾਨੂੰ ਚਾਹੀਦਾ ਨਾ ਨਾਦ ਤਾਂ। ਤੇਰੇ ਅੰਦਰ ਨਹੀਂ ਕਿਤੋਂ ਕੋਈ ਉਹ ਕਮਾ ਰਿਹਾ ਵੀ ਤੂੰ ਨਾਦ ਤੋਂ ਹੀ ਕੋਈ ਲੈ ਰਿਹਾ ਕਿਤੋਂ ਅਕਲ। ਸਾਡੇ ਅੰਦਰ ਜਿਹੜਾ ਨਾਦ ਹੈ, ਮੈਸੇਜ, ਸਾਨੂੰ ਤਾਂ ਮੈਸੇਜ ਆ ਰਿਹਾ ਤੇਰਾ, ਤੇਰੇ ਅੰਦਰ ਕਿਤੋਂ ਹੋਰ ਮੈਸੇਜ ਨਹੀਂ ਆ ਰਿਹਾ।
ਠੀਕ, ਅਨਾਦੰ।
ਨਾਦ ਜਿਹੜਾ ਸਾਨੂੰ ਮੈਸੇਜ ਆ ਰਿਹਾ ਨਾ ਅੰਦਰ ਪ੍ਰੇਰਣਾ ਦਾ, ਜਿਹਦੇ ਨਾਲ ਸਾਡੇ ਅੰਦਰ ਕਲਪਨਾ ਜਾਗਦੀ ਹੈ, ਸਾਡੇ ਅੰਦਰ ਇੱਛਾ ਜਾਗਦੀ ਹੈ, ਉਹਦੇ ਅੰਦਰ ਨਹੀਂ ਆ ਰਿਹਾ ਮੈਸੇਜ।
ਉਹਦੇ ਅੰਦਰ ਨਹੀਂ, ਕਿਤੋਂ ਹੋਰ ਨਹੀਂ ਆ ਰਿਹਾ, ਆਪਣਾ ਹੀ ਹੈ ਉਹਦੇ ਅੰਦਰ। ਜਿਵੇਂ ਸਾਡਾ ਜਿਹੜਾ ਆਪਣਾ ਭਾਣਾ ਨਾ, ਦੇਖੋ, ਜਿਹੜਾ ਆਪਣਾ ਭਾਣਾ ਸਾਡਾ ਆਪਣਾ ਹੁੰਦਾ, ਜਿਹੜਾ ਗੁਰ ਕਾ ਭਾਣਾ, ਉਹਦੇ ਜਿਹੜੇ ਕੰਮ ਕਰਦੇ ਹਾਂ ਅਸੀਂ, ਕਾਮਯਾਬ ਉਹੀ ਹੁੰਦੇ ਨੇ। ਜਿਹੜੇ ਸਾਡੇ ਕੰਮ ਕਾਮਯਾਬ ਹੁੰਦੇ ਗੁਰ ਕੇ ਭਾਣੇ ਵਾਲੇ ਨੇ। ਜਿਹੜੇ ਆਪਣੇ ਭਾਣੇ ਵਾਲੇ ਕੰਮ ਨੇ, ਉਹ ਅਸੀਂ ਪੈਦਾ ਕੀਤੀ ਹੈ ਸੋਚ ਸਾਡੀ ਆਪਣੀ, ਉਹ ਫੇਲ ਹੋ ਜਾਂਦੀ ਹੈ। ਉਹਦੀ ਸੋਚ ਸਾਰੀ ਆਪਣੀ ਹੈ, ਉਹਦੀ ਸਾਰੀ ਸੋਚ ਆਪਣੀ ਹੈ, ਉਹਦੀ ਸਾਰੀ ਆਪਣੀ ਸੋਚ ਕਾਮਯਾਬ ਹੈ, ਸਾਡੀ ਸਾਰੀ ਆਪਣੀ ਸੋਚ ਫੇਲ ਹੈ। ਸਾਡੇ ਵਾਸਤੇ ਉਹਦੇ ਵਾਲੀ ਸੋਚ ਗੁਰ ਕਾ ਭਾਣਾ, ਸਾਡਾ ਆਪਣਾ ਨਹੀਂ ਨਾ ਭਾਣਾ ਹੈ। ਉਹਦੇ ਵਾਲੀ ਸੋਚ ਸਾਡੇ ਵਾਸਤੇ ਗੁਰ ਕਾ ਭਾਣਾ, ਉਹਦੇ ਵਾਸਤੇ ਕਾਮਨਾ ਆਈ ਹੈ, ਤਾਂ ਹੀ ਕਾਮਨਾ ਆਇਆ ਲਫ਼ਜ਼, ਕਿਉਂਕਿ ਸੋਚ ਉਹਦੀ ਹੈ, ਉਹਦੀ ਉਹ ਕਾਮਨਾ, ਉਹਦੀ ਉਹ ਇੱਛਾ ਹੈ। ਸ਼ਾਇਦ ਜੋ ਤਿਸ ਭਾਵੈ ਨਾਨਕਾ ਸੋਈ ਗੱਲ ਉਹਨੂੰ ਜੋ ਭਾਉਂਦਾ, ਜੋ ਉਹਦੀ ਇੱਛਾ ਹੈ, ਜੋ ਇੱਛਾ ਦਾ ਭਾਉਣਾ ਇੱਕੋ ਹੀ ਗੱਲ ਹੈ।
ਚੰਗੀ।
ਉਹਦੀ ਕਾਮਨਾ, ਉਹਦੀ ਕਾਮਨਾ ਜਿਹੜੀ ਹੈ ਆਪਣੇ ਵਾਸਤੇ। ਸਾਡੀ ਕਾਮਨਾ ਸਵਾਰਥ ਹੈ, ਉਹਦੀ ਕਾਮਨਾ 'ਚ ਪਰਮਾਰਥ ਹੈ, ਫਰਕ ਹੈ। ਸਾਡੀ ਕਾਮਨਾ ਸਵਾਰਥ ਹੈ, ਉਹਦੀ ਕਾਮਨਾ 'ਚ ਪਰਮਾਰਥ ਹੈ। ਉਹਨੇ ਦੇਣਾ ਹੀ ਦੇਣਾ, ਅਸੀਂ ਲੈਣਾ ਹੀ ਲੈਣਾ। ਸਾਡੀ ਕਾਮਨਾ ਐ, ਉਹਦੀ ਕਾਮਨਾ ਐ ਵੰਡੋ। ਉਹ ਤਾਂ ਬਖੇਰ ਰਿਹਾ ਸਭ ਕੁਝ ਬਾਹਰ ਨੂੰ, ਜਿਵੇਂ ਆਪਾਂ ਛਿੱਟਾ ਦਿੰਦੇ ਹੁੰਦੇ ਕਿਸੇ ਚੀਜ਼ ਦਾ। ਦੋਵਾਂ 'ਚ ਫਰਕ ਹੈ ਨਾ ਗੱਲ ਦਾ। ਸਾਡਾ ਹੱਥ ਪੁੱਠਾ ਚੱਲਦਾ ਉਹਦੇ ਨੂੰ, ਉਹ ਦੇ ਰਿਹਾ, ਅਸੀਂ ਆਪਣੇ ਖਿੱਚ ਰਹੇ ਹਾਂ ਆਪਣੇ ਵੱਲ ਨੂੰ। ਉਹਦੀ ਕਾਮਨਾ ਦੇਣ ਦੀ ਹੋਈ ਹੈ, ਤਾਂ ਹੀ ਉਹਦਾ ਨਾਮ ਦੇਵ ਹੈ। ਜਿਹਦੇ ਅੰਦਰ ਇੱਛਾ ਹੀ ਦੇਣ ਦੀ ਪੈਦਾ ਹੁੰਦੀ ਹੈ, ਲੈਣ ਦੀ ਲੋੜ ਹੀ ਨਹੀਂ ਉਹਨੂੰ। ਲੈਣ ਦੀ ਤਾਂ ਤਾਂ ਹੋਵੇ ਜੇ ਲੋੜ ਹੋਵੇ ਕਿਸੇ ਚੀਜ਼ ਦੀ। ਜਦ ਦੇਹ ਨਹੀਂ ਹੈ, ਗੇਹ ਨਹੀਂ ਹੈ, ਨੇਹ ਨਹੀਂ ਹੈ, ਤੇ ਉੱਥੇ ਕਾਮਨਾ ਕਾਹਦੀ ਹੋਣੀ? ਦੇਣ ਦੀ ਹੋਣੀ ਹੈ।
ਜੋ ਲੇਵੈ ਸੋ ਦੇਵੈ ਨਾ।
ਹਾਂ।
ਪ੍ਰਿਯੰ ਪਵਿੱਤਰੰ ਸਦਾ ਨਿਰਬਿਖਾਦੰ।
ਪ੍ਰਿਯੰ ਪਵਿੱਤਰੰ, ਉਹ ਅਸਲ 'ਚ ਉਹਦੀ ਪ੍ਰੇਰਣਾ ਵੀ ਜਿਹੜੀ ਹੈਗੀ ਨਾ, ਪ੍ਰੇਰਣਾ ਵੀ ਕਹਿ ਸਕਦੇ ਹਾਂ ਅਸੀਂ ਇਹਨੂੰ।
ਪ੍ਰਿਯੰ ਪਵਿੱਤਰੰ।
ਪਵਿੱਤਰ ਪ੍ਰੇਰਣਾ ਉਹਦੀ ਹਰ ਵਕਤ। ਪ੍ਰੇਰਣਾ ਵੀ ਸਾਨੂੰ ਪਵਿੱਤਰ ਦਿੰਦਾ, ਸਾਡੇ ਫਾਇਦੇ ਦੀ ਪ੍ਰੇਰਣਾ। ਜਿਹੜਾ ਅਸੀਂ ਕੰਮ ਕਰਨਾ ਹੈ ਨਾ, ਡਿਵੈਲਪਮੈਂਟ, ਅਸੀਂ ਉਹਦੇ ਵਰਗੇ ਹੋਣ ਆਏ ਹੋਏ ਹਾਂ। ਪ੍ਰੇਰਣਾ ਇਹੋ ਜਿਹੀ ਦੇ ਰਿਹਾ ਸਾਨੂੰ, ਉਹ ਜਿਹੜੀ ਪ੍ਰੇਰਣਾ ਦੇ ਰਿਹਾ ਨਾ, ਆਪਣੇ ਵਰਗਾ ਬਣਾਉਣ ਦੀ ਪ੍ਰੇਰਣਾ ਦੇ ਰਿਹਾ, ਮੇਰੇ ਵਰਗੇ ਹੀ ਬਣ ਜਾਓ।
ਪ੍ਰਿਯੰ ਪਵਿੱਤਰੰ।
ਪਵਿੱਤਰ ਪ੍ਰੇਰਣਾ ਦੇ ਰਿਹਾ ਉਹ।
ਸਦਾ ਨਿਰਬਿਖਾਦੰ।
ਬਖਾਦ ਨਹੀਂ ਉਹਦੇ ਚ ਬਿਲਕੁਲ। ਜਿਹਦੇ ਵਿੱਚ ਬਖਾਦ ਨਹੀਂ, ਉਹ ਸਿੱਖ ਹੈ।
ਜਿਹਦੇ ਚ ਬਖਾਦ ਨਹੀਂ, ਉਹ ਸਿੱਖ ਨਹੀਂ, ਸਿੱਖਿਆ ਨਹੀਂ ਲੈ ਰਿਹਾ। ਇਹਦਾ ਮਤਲਬ ਹੈ ਬਖਾਦ ਜਿਹੜੀ ਹੈ, ਸਿੱਖਿਆ ਬਖਾਦ ਨੂੰ ਦੇਖੋ ਨਾ, ਜੇ ਉਹ ਨਿਰਬਖਾਦ ਹੈ ਤਾਂ ਸਿੱਖ ਨੇ ਨਿਰਬਖਾਦ ਗਏ ਹੁਣ। ਸਿੱਖਿਆ ਮਤਲਬ ਦੇਖੋ ਨਾ, ਉਹ ਜਿਹਾ ਤਾਂ ਹੀ ਹੋਊ। ਸਿੱਖਿਆ ਇਹ ਕਹਿੰਦੀ ਹੈ ਸਾਨੂੰ ਵੀ ਨਿਰਬਖਾਦ ਹੋਣਾ। ਜਿਹੜੇ ਬਖਾਦ ਨੇ ਰੋਜ਼ ਦੇ ਝਗੜੇ ਖੜੇ ਕਰਨੇ, ਰੋਜ਼ ਦੇ ਨਵੇਂ ਤੇ ਨਵੇਂ ਸਟੰਟ ਸ਼ਰਾਰਤੀ ਬੁੱਧੀ ਨਾਲ ਇਹ ਨਹੀਂ ਕਰਨੇ ਆ।
ਝਗੜੇ
ਇਹਨਾਂ ਦਾ ਹੱਲ ਤਾਂ ਕਰਨਾ, ਝਗੜਿਆਂ ਦਾ ਨਿਪਟਾਰਾ ਕਰਨਾ, ਨਾ ਕਿ ਝਗੜੇ ਨਵੇਂ ਖੜੇ ਕਰਨੇ। ਜਿਹੜੇ ਨਵੇਂ ਝਗੜੇ ਖੜੇ ਕਰਦੇ ਨੇ, ਉਹ ਸਾਰੇ ਬੰਦੇ ਸ਼ੈਤਾਨ ਦੇ ਅਵਤਾਰ ਨੇ, ਸ਼ੈਤਾਨ ਦੇ। ਉਹ ਤੇ ਸ਼ੈਤਾਨ ਨੇ ਸਾਰੇ। Nanak ਆਖੇ ਰਾਹ ਹੈ, ਹੋਰ ਗੱਲਾਂ
ਸ਼ੈਤਾਨ।
ਸ਼ੈਤਾਨ।
ਸ਼ੈਤਾਨ, ਸ਼ੈਤਾਨ ਨੇ ਸਾਰੇ। ਸ਼ੈਤਾਨ ਇਕੱਠੇ ਹੋਏ ਨੇ ਪੰਜ ਚਾਰ। ਕੋਈ ਚਾਲ ਸੋਚ ਲਈ ਵੀ ਆ ਐ ਹੋ ਜੂ, ਇੱਥੋਂ ਕੋਈ ਸ਼ੁਰੂ ਕਰ ਲੋ ਗੱਲ। ਹੋਊ ਨਹੀਂ ਹੋਊ ਇਹ ਅਲੱਗ ਗੱਲ ਹੈ, ਇਹ ਤਾਂ ਬਾਅਦ ਚ ਪਤਾ ਲੱਗੂ ਨਾ ਕੀ ਹੋਊ। ਅਸੀਂ ਸੋਚ ਲੈਂਦੇ ਹਾਂ ਚਾਲ ਪੁੱਠੀ ਪਊ, ਸਿੱਧੀ ਪਊ, ਕੀ ਹੋਊ ਕੀ ਨਾ, ਉਹ ਤਾਂ ਬਾਅਦ ਦੀ ਗੱਲ ਹੈ ਨਾ। ਪਰ ਸ਼ੈਤਾਨ ਸੋਚਦਾ ਰਹਿੰਦਾ, ਇਹੋ ਜਿਹੀਆਂ ਗੱਲਾਂ ਸੋਚਦਾ ਰਹਿੰਦਾ।
ਅਲੇਖੰ ਅਭੇਖੰ ਅਨੀਲੰ ਅਨਾਦੰ।
ਅਲੇਖੰ ਅਭੇਖੰ, ਅਲੇਖੰ ਹੈ ਅਭੇਖੰ ਹੈ, ਤੂੰ ਅਨੀਲ ਹੈ, ਗਿਣਤੀ ਤੋਂ ਪਰੇ ਹੈ, ਅਨਾਦੰ ਹੈ, ਤੈਨੂੰ ਕਿਤੋਂ ਕੋਈ ਮੈਸੇਜ ਨਹੀਂ ਆ ਰਿਹਾ।
ਸੋ ਆਦੰ ਅਨਾਦੰ ਅਨੀਲੰ ਅਨੰਤੰ।
ਸੋ ਆਦਮ ਸਭ ਦਾ ਆਦਮ, ਪਹਿਲਾਂ ਤੂੰ ਹੈ, ਪਿੱਛੋਂ ਸ੍ਰਿਸ਼ਟੀ ਪੈਦਾ ਹੋਈ ਹੈ। ਪਹਿਲਾਂ ਸ਼ਬਦ ਪੈਦਾ ਹੋਇਆ, ਨਾਦ ਪੈਦਾ ਹੋਇਆ, ਬਾਣੀ ਪੈਦਾ ਹੋਈ ਹੈ, ਉਹਦਾ ਹੁਕਮ ਪੈਦਾ ਹੋਇਆ, ਬਾਅਦ ਚ ਸ੍ਰਿਸ਼ਟੀ ਪੈਦਾ ਹੋਈ ਹੈ।
ਅਨਾਦੰ ਅਨੀਲੰ।
ਅਨਾਦੰ ਹੈ, ਤੂੰ ਮੈਸੇਜ ਨਹੀਂ ਕਿਤੋਂ ਆਉਂਦਾ। ਅਨੀਲ ਹੈ, ਗਿਣਤੀ ਮਿਣਤੀ ਤੋਂ ਪਰੇ ਹੈ।
ਅਨੰਤੰ।
ਅਨੰਤ ਖਜ਼ਾਨੇ 'ਚ ਕਿੰਨੇ ਮੈਂਬਰ ਨੇ, ਕਿੰਨੇ ਉੱਥੇ ਨਫਰੀ ਹੈ, ਕੋਈ ਪਤਾ ਨਹੀਂ ਹੈ। ਖਜ਼ਾਨੇ 'ਚ ਨਫਰੀ ਕਿੰਨੀ ਹੈ ਉੱਥੇ, ਜਿਵੇਂ ਲਿਖਿਆ ਨਾ ਇੰਨੇ ਕਰੋੜ ਇੰਨੇ ਕਰੋੜ, ਕੋਈ ਪਤਾ ਨਹੀਂ।
ਅਦਵੈਖੰ ਅਭੇਖੰ ਮਹੇਸ਼ੰ ਮਹੰਤੰ।
ਐ ਸ੍ਰਿਸ਼ਟੀ 'ਚ ਜਿੰਨੇ ਆਤਮਾ ਨੇ ਉਹਨਾਂ ਦਾ ਨਹੀਂ ਪਤਾ, ਉੱਥੇ ਦਾ ਤਾਂ ਛੱਡੋ ਤੁਸੀਂ। ਜਿਹੜਾ ਜੋ ਸਟਾਕ ਪਿਆ ਹੈ ਆਤਮਾਵਾਂ ਦਾ, ਉਹ ਤਾਂ ਛੱਡੋ। ਜਿਹੜਾ ਬਖੇਰਿਆਂ ਦਾ ਖਾਦ, ਉਹਦਾ ਹੀ ਪਤਾ ਨਹੀਂ ਕਿੰਨੇ ਦਾਣੇ ਬਖੇਰਤੇ। ਜਿਹੜਾ ਬਖੇਰਿਆਂ ਦਾ ਬੀਜ, ਉਹਦਾ ਹੀ ਪਤਾ ਨਹੀਂ ਕਿੰਨਾ ਬਖੇਰਤਾ, ਉਹਦੀ ਗਿਣਤੀ ਕੋਈ ਨਹੀਂ। ਦੂਏ ਦੀ ਤਾਂ ਕੀ ਗਿਣਤੀ ਹੈ ਸਟਾਕ ਦੀ।
ਇਹੀ ਗਿਣ ਕੇ ਕੋਈ ਦਿਖਾ ਦੇ ਜੋ ਸਾਹਮਣੇ ਹੈ। ਇਹ ਤਾਂ ਸਾਹਮਣੇ ਹੀ ਹੈ ਨਾ, ਇਹਨੂੰ ਗਿਣ ਲਓ।
ਰਸੌਲੀ 'ਚ ਕਿੰਨੇ ਕੀੜੇ।
ਹਾਂ।
ਅਦਵੈਖੰ ਅਭੇਖੰ ਮਹੇਸ਼ੰ ਮਹੰਤੰ।
ਹਾਂ, ਅਦਵੈਖੰ ਅਭੇਖੰ।
ਮਹੇਸ਼ੰ ਮਹੰਤੰ।
ਮਹੇਸ਼ੰ ਮਹੰਤੰ। ਮਹੇਸ਼ ਕਹਿੰਦੇ ਨੇ ਮਹਾ ਈਸ਼। ਇੱਕ ਈਸ਼ ਹੁੰਦਾ ਈਸਰ, ਈਸਰ ਲਫ਼ਜ਼ ਹੈ। ਗਾਵੇ ਤੁਹਾਨੂੰ ਈਸਰ ਬ੍ਰਹਮਾ ਦੇਵੀ। ਈਸਰ ਅਸੀਂ ਕਹਿ ਸਕਦੇ ਹਾਂ, ਕਿਸੇ ਸਿਆਣੇ ਬੰਦੇ ਨੂੰ ਈਸਰ ਕਹਿ ਸਕਦੇ ਹਾਂ, ਜਿਹੜਾ ਮਤਲਬ ਹੈ ਤਰੱਕੀ ਕਰਕੇ ਉੱਪਰ ਚਲਾ ਜਾਵੇ, ਨੇਕ ਬੰਦਾ ਹੋਵੇ।
ਮਹੇਸ਼ੰ ਮਹੰਤੰ।
ਮਹੇਸ਼ ਹੈ ਤੂੰ, ਉਹਨਾਂ ਈਸਰਾਂ ਦੇ ਉੱਪਰ। ਮਹਾ ਈਸ਼, ਮਹੇਸ਼ ਕਹਿੰਦੇ ਨੇ ਮਹਾ ਈਸ਼।
ਮਹੰਤੰ।
ਮਹੰਤੰ ਬਜ਼ੁਰਗ ਦਾ ਮਤਲਬ ਹੈ ਮਹਾ ਆਤਮਾ, ਮਹੰਤ ਹੈ।
ਮਹੰਤ। ਨ ਰੋਖੰ ਨ ਸੋਖੰ ਨ ਦਰੋਹੰ ਨ ਮੋਹੰ।
ਨਾ ਰੋਖੰ ਨਾ ਸੋਖੰ ਨਾ ਦਰੋਹੰ ਨਾ ਮੋਹੰ। ਤੈਨੂੰ ਰੋਕ ਸੋਖ ਨਹੀਂ ਹੈ ਕੋਈ, ਦਰੋਹ ਮੋਹ ਤੇਰੇ ਚ ਹੈ ਨਹੀਂ।
ਨ ਕਾਮੰ ਨ ਕ੍ਰੋਧੰ ਅਜੋਨੀ ਅਜੋਹੰ।
ਨਾ ਕਾਮ ਕ੍ਰੋਧ ਤੋਂ ਰਹਿਤ ਹੈ ਤੂੰ, ਅਜੋਨੀ ਹੈ,
ਅਜੋਹੰ।
ਤੈਨੂੰ ਕੋਈ ਵੀ ਮਾਇਆ ਦੀ ਲਿਪਤਤਾ ਤੇਰੇ ਵਿੱਚ ਨਹੀਂ ਹੈ, ਮਾਇਆ ਦੀ ਲੋੜ ਤੈਨੂੰ ਨਹੀਂ ਹੈ, ਮਾਇਆ ਦੀ ਭੁੱਖ ਤੈਨੂੰ ਨਹੀਂ ਹੈ, ਦੇਹ ਤੇਰੇ ਕੋਲ ਨਹੀਂ ਹੈ, ਸਵਾਰਥ ਤੇਰੇ ਚ ਨਹੀਂ ਹੈ, ਅਜੋਨੀ ਹੈ।